ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਇੱਕ ਵਾਰੀ ਇੱਕ ਗਰੀਬ ਪਰਿਵਾਰ ਹੁੰਦਾ ਆ, ਉਹਨਾਂ ਦਾ ਜਿਹੜਾ ਬੇਟਾ ਇਕਲੌਤਾ ਹੁੰਦਾ ਆ ਤੇ ਇੱਕ ਛੋਟੀ ਕੁੜੀ ਹੁੰਦੀ ਆ। ਮੁੰਡੇ ਨੂੰ ਅ, ਤਕਰੀਬਨ ਬਾਰਾਂ ਕੁ ਸਾਲ ਦਾ ਹੁੰਦਾ ਜਦੋਂ ਉਹਨੂੰ ਬ੍ਰੇਨ ਟਿਊਮਰ ਹੋ ਜਾਂਦਾ। ਪਰਿਵਾਰ ਗਰੀਬ ਹੁੰਦਾ, ਡਾਕਟਰ ਕੋਲ ਪਹਿਲਾਂ ਉਹਨਾਂ ਨੂੰ ਪਤਾ ਨਹੀਂ ਲੱਗਦਾ, ਦਿਖਾਲਦੇ ਆ ਤੇ ਉਹ ਅ, ਪੈਸਾ ਜਿਹੜਾ ਕੋਲ ਹੁੰਦਾ ਇੱਦਾਂ ਖਰਚ ਹੋ ਜਾਂਦਾ ਦਵਾਈਆਂ 'ਤੇ, ਅਤੇ ਜਦੋਂ ਫਿਰ ਰਿਪੋਰਟ ਆਉਂਦੀ ਆ ਅਤੇ ਉਹਦੇ ਵਿੱਚ ਪਤਾ ਲੱਗਦਾ ਕਿ ਬ੍ਰੇਨ ਟਿਊਮਰ ਆ, ਉਹਦਾ ਆਪਰੇਸ਼ਨ ਹੋਣਾ ਆ, ਅਤੇ ਪਰਿਵਾਰ ਟੁੱਟ ਜਾਂਦਾ। ਘਰ ਆ ਕੇ ਅ, ਜੁਗਾੜ ਵਗੈਰਾ ਦੇਖਦੇ ਆ ਵੀ ਕਿੱਥੋਂ ਪੈਸਾ ਕੁਛ ਆਊਗਾ ਕਿ ਨਹੀਂ। ਕੋਈ ਰਿਸ਼ਤੇਦਾਰ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਹੈਗਾ, ਦੋਸਤ ਮਿੱਤਰ ਨਹੀਂ ਹੁੰਦੇ, ਕਿਤੋਂ ਮਿਲਣਾ ਨਹੀਂ ਹੁੰਦਾ ਪੈਸਾ। ਸੋ ਆਖਰ ਉਹ ਅ, ਫੈਸਲਾ ਕਰਦੇ ਆ ਕਿ ਹੁਣ ਕੁਛ ਨਹੀਂ ਹੋ ਸਕਦਾ ਹੈਗਾ, ਅ, ਜੋ ਪਰਮਾਤਮਾ ਦਾ ਜੋ ਭਾਣਾ ਆ ਉਹ ਅਸੀਂ ਮੰਨ ਲੈਂਦੇ ਹਾਂ। ਰੋਂਦੇ ਆ ਵਿਚਾਰੇ ਅਤੇ ਕੋਈ ਪੁੱਛਦਾ ਤਾਂ ਦੱਸਦੇ ਆ ਕਿ ਨਹੀਂ, ਇਹ ਡਾਕਟਰਾਂ ਨੇ ਜਵਾਬ ਦੇ ਦਿੱਤਾ ਅਤੇ ਹੁਣ ਇਹਨੂੰ ਕੋਈ ਬਚਾ ਨਹੀਂ ਸਕਦਾ ਹੈਗਾ। ਛੋਟੀ ਬੱਚੀ ਆ, ਉਹ ਸੁਣਦੀ ਰਹਿੰਦੀ ਆ ਅਤੇ ਇੱਕ ਗੱਲ ਜਿਹੜੀ ਆ ਉਹ ਪਿਤਾ ਕਹਿੰਦਾ ਆ ਕਿ ਹੁਣ ਤਾਂ ਇਹਨੂੰ ਚਮਤਕਾਰ ਹੀ ਬਚਾ ਸਕਦਾ, ਵੀ ਸਾਡੇ ਹੱਥ ਖੜ੍ਹੇ ਆ। ਹੁਣ ਛੋਟੀ ਬੱਚੀ ਦੇ ਦਿਮਾਗ ਦੇ ਵਿੱਚ ਇਹ ਗੱਲ ਪੈਂਦੀ ਆ ਕਿ ਮੇਰਾ ਭਰਾ ਜਿਹੜਾ ਉਹ ਅ, ਸੱਚਮੁੱਚ ਮਰਨ ਵਾਲਾ ਆ ਅਤੇ ਮੈਂ ਜਿਹੜਾ ਇਹ ਅ, ਜੋ ਪਿਤਾ ਕਹਿੰਦਾ ਆ ਮੈਂ ਉਹ ਪੂਰਾ ਕਰਾਂਗੀ। ਉਹ ਆਪਣੀ ਇੱਕ ਛੋਟੀ ਜਿਹੀ ਗੋਲਕ ਹੁੰਦੀ ਆ ਮਿੱਟੀ ਦੀ ਬਣੀ ਹੋਈ, ਉਹਨੂੰ ਉਹ ਤੋੜਦੀ ਆ, ਉਹਦੇ ਵਿੱਚੋਂ ਕੁਝ ਪੈਸੇ ਨਿਕਲਦੇ ਆ, ਉਹ ਹੱਥ ਵਿੱਚ ਫੜ ਕੇ ਚੁੱਪ ਕਰਕੇ ਘਰੋਂ ਬਾਹਰ ਨਿਕਲ ਜਾਂਦੀ ਆ। ਨੇੜੇ ਹੀ ਕੈਮਿਸਟ ਦੀ ਦੁਕਾਨ ਹੁੰਦੀ ਆ, ਦਵਾਈਆਂ ਵਾਲੀ ਦੁਕਾਨ ਹੁੰਦੀ ਆ, ਉੱਥੇ ਪਹੁੰਚ ਜਾਂਦੀ ਆ ਅਤੇ ਉੱਥੋਂ ਇੱਦਾਂ ਉਹ ਕਾਊਂਟਰ ਨੂੰ ਖੜਕਾਉਂਦੀ ਆ। ਜਿਹੜਾ ਕੈਮਿਸਟ ਆ ਉਹ ਦੂਰੋਂ ਤੋਂ ਦੇਖਦਾ, ਪਰ ਉਹ ਉਹ ਇੰਨੀ ਛੋਟੀ ਹੁੰਦੀ ਆ, ਅੱਠ ਸਾਲ ਦੀ ਹੁੰਦੀ ਆ ਛੋਟੀ, ਉਹ ਦੀਂਹਦੀ ਨਹੀਂ ਹੁੰਦੀ ਉਹ ਕਿ ਥੱਲੇ ਕਿੱਥੇ ਖੜ੍ਹੀ ਆ। ਉਹ ਉਹ ਇੱਦਾਂ ਉੱਪਰ ਝੁੱਕ ਕੇ ਦੇਖਦਾ, ਹਾਂਜੀ ਬੇਟਾ ਕੀ ਚਾਹੀਦਾ? ਉਹ ਬੜੀ ਭੋਲੀ ਜਿਹੀ ਆਵਾਜ਼ ਦੇ ਵਿੱਚ ਕਹਿੰਦੀ ਆ ਕਿ ਮੈਨੂੰ ਚਮਤਕਾਰ ਚਾਹੀਦਾ। ਉਹ ਕੈਮਿਸਟ ਸਮਝ ਨਹੀਂ ਸਕਦਾ ਕਿ ਕੀ ਮੰਗ ਰਹੀ ਆ। ਉਹ ਕਹਿੰਦਾ ਕਿ ਦਵਾਈਆਂ ਵਿਕਦੀਆਂ ਇੱਥੇ, ਵੀ ਤੈਨੂੰ ਕਿਹੜੀ ਦਵਾਈ ਚਾਹੀਦੀ ਆ, ਤੂੰ ਦਵਾਈ ਲੈਣ ਆਈ ਆ? ਕਹਿੰਦੀ ਨਹੀਂ, ਮੈਨੂੰ ਚਮਤਕਾਰ ਚਾਹੀਦਾ। ਉੱਥੇ ਅ, ਕੁਦਰਤੀ ਇੱਕ ਡਾਕਟਰ ਕੈਮਿਸਟ ਦੀ ਦੁਕਾਨ 'ਤੇ ਬੈਠਾ ਹੁੰਦਾ, ਜਿਹਦਾ ਸ਼ਹਿਰ ਦੇ ਵਿੱਚ ਬਹੁਤ ਵੱਡਾ ਹੋਸਪਿਟਲ ਹੁੰਦਾ। ਅ, ਉੱਥੇ ਕਿਸੇ ਦਵਾਈਆਂ ਦੇ ਸਿਲਸਿਲੇ ਦੇ ਵਿੱਚ ਉਸ ਕੈਮਿਸਟ ਦੇ ਕੋਲ ਆ ਕੇ ਬੈਠਾ ਹੁੰਦਾ। ਉਹਦੇ ਕੰਨਾਂ ਵਿੱਚ ਇਹ ਆਵਾਜ਼ ਜਾਂਦੀ ਆ। ਉਹ ਅ, ਘੁੰਮ ਕੇ ਆਉਂਦਾ ਬੱਚੀ ਦੇ ਕੋਲ ਅਤੇ ਉਹਨੂੰ ਪੁੱਛਦਾ ਕਿ ਤੈਨੂੰ ਕਿੱਦਾਂ ਦਾ ਚਮਤਕਾਰ ਚਾਹੀਦਾ? ਉਹ ਦੱਸਦੀ ਆ ਕਿ ਮੇਰਾ ਭਰਾ ਜਿਹੜਾ ਬਿਮਾਰ ਆ, ਉਹਦੇ ਸਿਰ ਦੇ ਵਿੱਚ ਇੱਦਾਂ ਦਾ ਕਰਕੇ ਆ ਨਾ।
ਵੀ ਠੀਕ ਨਹੀਂ ਹੋ ਰਿਹਾ, ਮੈਨੂੰ ਮੇਰੇ ਪਾਪਾ ਨੇ ਕਿਹਾ ਕਿ ਉਹਨੂੰ ਚਮਤਕਾਰ ਹੀ ਬਚਾ ਸਕਦਾ ਆ, ਸੋ ਮੈਂ ਚਮਤਕਾਰ ਲੈਣ ਆਈ ਹਾਂ। ਉਹ ਜਦੋਂ ਇਸ ਤਰ੍ਹਾਂ ਕਹਿ ਰਹੀ ਸੀ, ਉਹਦੀਆਂ ਅੱਖਾਂ ਦੇ ਵਿੱਚ ਹੰਝੂ ਤੈਰ ਗਏ ਬੱਚੀ ਦੇ, ਛੋਟੀ ਜਿਹੀ ਬੱਚੀ ਦੇ, ਉਹ ਰੋਣ ਲੱਗ ਪਈ। ਡਾਕਟਰ ਨੂੰ ਡਾਕਟਰ ਨੇ ਉਹਨੂੰ ਸੀਨੇ ਨਾਲ ਲਾਇਆ, ਕਹਿੰਦਾ, ਮੈਂ ਤੈਨੂੰ ਚਮਤਕਾਰ ਦਊਂਗਾ, ਤੇਰੇ ਕੋਲ ਕਿੰਨੇ ਪੈਸੇ ਆ? ਉਹ ਮੁੱਠੀ ਖੋਲ੍ਹਦੀ ਆ, ਉਹਦੇ ਵਿੱਚ ਗਿਆਰਾਂ ਡਾਲਰ, ਸੌਰੀ, ਇੱਕ ਡਾਲਰ ਗਿਆਰਾਂ ਸੈਂਟ ਹੁੰਦੇ ਆ। ਡਾਕਟਰ ਕਹਿੰਦਾ, ਬਹੁਤ ਆ ਇਹ ਪੈਸੇ, ਚਮਤਕਾਰ ਤੇਰਾ ਆ ਜਾਣਾ ਇਹਦੇ ਵਿੱਚ। ਅਤੇ ਆਪਣੇ ਭਰਾ ਨੂੰ ਉਹਨੂੰ ਦੱਸਦੇ ਵੀ ਉਹਨੂੰ ਇੱਕ ਪਰਚੀ ਲਿਖ ਕੇ ਦਿੰਦਾ ਕਿ ਇੱਥੇ ਆ ਕੇ ਤੁਸੀਂ ਜਿਹੜਾ ਮੈਨੂੰ ਮਿਲਿਓ, ਆਪਣੇ ਪਾਪਾ ਨੂੰ ਆਹ ਪਰਚੀ ਦੇਈਂ ਕਿ ਉੱਥੇ ਆਹ ਚਮਤਕਾਰ ਹੈ, ਇੱਥੇ ਜਾ ਕੇ ਤੂੰ ਦੂਜਾ ਕਰ ਲਿਓ, ਹੈ ਨਾ, ਦਿਖਾਇਓ। ਉਹ ਦੂਜੇ ਦਿਨ ਜਿਹੜਾ ਉਹ ਪਹਿਲਾਂ ਤਾਂ ਉਹ ਘਰ ਦੇ ਯਕੀਨ ਨਹੀਂ ਕਰਦੇ, ਫਿਰ ਉਹ ਕੈਮਿਸਟ ਦੇ ਕਹਿਣ 'ਤੇ ਕੈਮਿਸਟ ਕੋਲ ਜਦੋਂ ਪੁੱਛਦੇ ਆ, ਕੁੜੀ ਉਂਗਲੀ ਫੜ ਕੇ ਉਹਨਾਂ ਕੋਲ ਲੈ ਕੇ ਜਾਂਦੀ ਆ, ਕੈਮਿਸਟ ਦੱਸਦਾ ਆ ਅਤੇ ਉਹ ਉੱਥੇ ਹੋਸਪਿਟਲ ਲੈ ਕੇ ਜਾਂਦੇ। ਉੱਥੇ ਜਾ ਕੇ ਉਹ ਉਹਦਾ ਇਲਾਜ ਹੁੰਦਾ, ਆਪਰੇਸ਼ਨ ਹੋ ਜਾਂਦਾ। ਜਿਹੜਾ ਲੱਖਾਂ ਦਾ ਖਰਚਾ ਹੋਣਾ ਸੀ, ਉਹ ਡਾਕਟਰ ਫਰੀ ਦੇ ਵਿੱਚ ਉਸ ਬੱਚੀ ਦੇ ਕਰਕੇ ਉਹਨੂੰ ਕਰਕੇ ਦਿੰਦਾ ਉਹਦਾ ਆਪਰੇਸ਼ਨ, ਅਤੇ ਉਹ ਬੱਚੀ, ਮੁੰਡਾ ਜਿਹੜਾ ਉਹ ਠੀਕ ਹੋ ਜਾਂਦਾ ਆ। ਅਤੇ ਮਾਪੇ ਸ਼ੁਕਰੀਆ ਕਰਨ ਦੇ ਲਈ ਡਾਕਟਰ ਦੇ ਕੋਲ ਜਾਂਦੇ ਆ ਅਤੇ ਉਹਨੂੰ ਕਹਿੰਦੇ ਆ ਕਿ ਤੁਸੀਂ ਇਸ ਤਰ੍ਹਾਂ ਜਿਹੜਾ ਸਾਡੇ ਬੱਚੇ ਦਾ ਆਪਰੇਸ਼ਨ ਕੀਤਾ, ਕਿ ਤੁਹਾਨੂੰ ਕਿੱਦਾਂ ਪ੍ਰੇਰਨਾ ਮਿਲੀ, ਤੁਸੀਂ ਇਹ ਕਿਉਂ ਕੀਤਾ? ਉਹ ਕਹਿੰਦੇ, ਕੁਛ ਨਹੀਂ ਕੀਤਾ, ਤੁਹਾਡੀ ਬੱਚੀ ਨੇ ਇੱਕ ਚਮਤਕਾਰ ਖਰੀਦਿਆ ਮੇਰੇ ਤੋਂ। ਤੁਸੀਂ ਕਿਹਾ ਸੀ ਕਿ ਨਾ ਚਮਤਕਾਰ ਹੀ ਬਚਾ ਸਕਦਾ, ਚਮਤਕਾਰ ਖਰੀਦਿਆ ਅਤੇ ਬੱਚਾ ਜਿਹੜਾ ਉਹ ਤੁਹਾਡਾ ਬਚ ਗਿਆ। ਸੋ ਕਹਿਣ ਦਾ ਮਤਲਬ ਕਿ ਛੋਟੀ ਜਿਹੀ ਘਟਨਾ ਜਿਹੜੀ ਆ ਉਹ ਸਾਡੀ ਜ਼ਿੰਦਗੀ ਬਦਲ ਕੇ ਰੱਖ ਦਿੰਦੀ ਆ। ਕਈ ਵਾਰ ਜਿਹੜੇ ਆ ਉਹ ਮਾਸੂਮਾਂ ਦੇ ਜਿਹੜੇ ਹੰਝੂ ਆ ਉਹ ਧੁਰ ਤੱਕ ਅਸਰ ਕਰਦੇ ਆ, ਕਿਸੇ ਦੇ ਮਾਇੰਡ ਨੂੰ ਚੇਂਜ ਕਰ ਦਿੰਦੇ ਆ। ਕੋਈ ਜਿਹੜਾ ਬਹੁਤ ਵੱਡਾ ਕੋਈ ਘਟਨਾ ਨੂੰ ਅੰਜਾਮ ਵੀ ਦਿੰਦੇ ਆ ਅਤੇ ਕਈ ਚੀਜ਼ਾਂ ਜਿਹੜੀਆਂ ਉਹ ਸੋਲਵ ਵੀ ਕਰ ਦਿੰਦੇ। ਕਈ ਜਿਹੜੀਆਂ ਉਲਝੀਆਂ ਤਾਣੀਆਂ ਜਿਹੜੀਆਂ ਉਹ ਸੁਲਝ ਜਾਂਦੀਆਂ ਜਦੋਂ ਸੱਚੇ ਮਨੋਂ, ਸੱਚੇ ਦਿਲੋਂ ਕੁਛ ਵੀ ਆਪਾਂ ਕਰਦੇ ਹਾਂ। ਸੋ ਹਮੇਸ਼ਾ ਜਿਹੜਾ ਉਹ ਜੋ ਤੁਸੀਂ ਕਹਿਣਾ ਚਾਹੁੰਦੇ ਆ, ਜਿਹੜੇ ਚਮਤਕਾਰ ਆ ਉਹ ਉਹ ਇਸੇ ਤਰ੍ਹਾਂ ਹੀ ਮਿਲਦੇ ਆ ਅਤੇ ਉਹਦੇ ਲਈ ਕੋਈ ਸਪੈਸ਼ਲ ਦੁਕਾਨਾਂ ਨਹੀਂ ਹੁੰਦੀਆਂ, ਬਸ ਖਰੀਦਣ ਦੀ ਜਾਂਚ ਆਉਣੀ ਚਾਹੀਦੀ ਆ ਅਤੇ ਸੱਚਾ ਮਨ, ਸੱਚਾ ਦਿਲ, ਸੱਚਾ ਹਿਰਦਾ ਬੱਚਿਆਂ ਵਾਂਗ ਸ਼ੁੱਧ ਹੋਣਾ ਚਾਹੀਦਾ, ਫਿਰ ਅਸੀਂ ਕੁਛ ਵੀ ਕਰ ਸਕਦੇ ਹਾਂ। Thank you.